ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਉੱਤੇ ਆ ਰਹੀ B L B ਦੀ, ਬੈਕਟੀਰੀਆ ਲੀਫ ਬਲਾਈਟ ਦੀ। ਕਿਸਾਨ ਭਰਾ ਇਹਨੂੰ ਲੰਬ ਵੀ ਕਹਿ ਦਿੰਦੇ ਆ, ਝੁਲਸ ਰੋਗ ਵੀ ਕਹਿ ਦਿੰਦੇ ਆ। ਇਹ ਪਿਛਲੇ ਕਾਫੀ ਦਸ ਦਿਨ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਵੈਰਾਈਟੀਆਂ ਦੇ ਉੱਤੇ ਸਾਡੇ ਕੋਲ ਫੋਟੋਆਂ ਪਹੁੰਚੀਆਂ, ਕੁਝ ਪਲਾਟ ਅਸੀਂ ਜਾ ਕੇ ਵਿਜ਼ਿਟ ਵੀ ਕੀਤੇ ਹੈ। ਤੇ ਜਿਹੜਾ ਇਸ ਵੇਲੇ ਵਾਤਾਵਰਨ ਹੈ, ਮੀਂਹ ਵੀ ਪੈਂਦੇ ਆ, ਚਮਾਸੇ ਵੀ ਲੱਗਦੇ ਆ, ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਕਾਫੀ ਵੱਧ ਗਈ ਹੈ। ਇਹ ਫੰਗਸ ਲਈ ਫੇਵਰੇਬਲ ਕੰਡੀਸ਼ਨ ਹੈ। ਫੰਗਸ ਲਈ ਇਹ ਫੇਵਰੇਬਲ ਕੰਡੀਸ਼ਨ ਹੈ। ਇਹਦੇ ਵਿੱਚ ਸੀਥ ਬਲਾਈਟ ਵੀ ਜ਼ਿਆਦਾ ਆ ਸਕਦੀ ਹੈ, ਮੀਂਹ ਤੋਂ ਬਾਅਦ ਧੁੱਪ ਲੱਗਦੀ ਹੈ, ਬਲਾਸਟ ਵੀ ਆ ਸਕਦਾ, ਬਰਾਊਨ ਲੀਫ ਸਪੋਟਾਂ ਦਾ ਵੀ ਵਾਧਾ ਹੋ ਸਕਦਾ ਹੈ। ਤੇ B L B ਤੇ ਖੇਤਾਂ ਦੇ ਵਿੱਚ ਆਈ ਖੜੀ ਹੈ ਤੇ ਕਈ ਖੇਤਾਂ ਦੇ ਵਿੱਚ ਸਾਨੂੰ ਅਗੇਤੀਆਂ ਵੈਰਾਈਟੀਆਂ ਤੇ ਹਲਦੀ ਰੋਗ ਵੀ ਆਇਆ ਨਜ਼ਰ ਆਇਆ। ਕੁਝ ਜਿਹੜੇ ਡੂੰਘੇ ਖੇਤ ਸੀ, ਜਿਨ੍ਹਾਂ ਦੇ ਵਿੱਚ ਪਾਣੀ ਘੱਟ ਸੁੱਕਿਆ ਹੈ ਜਾਂ ਸੁੱਕਣ ਤੋਂ ਬਾਅਦ ਬਹੁਤ ਜਲਦੀ ਪਾਣੀ ਫਿਰ ਖਲੋ ਗਿਆ, ਉਹਨਾਂ ਖੇਤਾਂ ਦੇ ਵਿੱਚ ਤੇਲਾ ਚੇਪਾ ਵੀ ਸਾਨੂੰ ਕਾਫੀ ਵੱਡੀ ਮਾਤਰਾ 'ਚ ਨਜ਼ਰ ਆਇਆ। ਸੋ ਕਿਸਾਨ ਦੋਸਤੋ, ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਕਰੋ, ਕਿਉਂਕਿ ਇਹ ਮੌਸਮ ਰਿਸਕ ਵਾਲਾ ਹੈ। ਨਿਸਾਰੇ ਦੇ ਵੇਲੇ ਬਾਰਿਸ਼ ਦਾ ਹੋਣਾ ਕੋਈ ਚੰਗੀ ਗੱਲ ਨਹੀਂ ਹੈ। ਝਾੜ ਨੂੰ ਘਟਾਉਂਦੀ ਹੈ ਬਾਰਿਸ਼, ਫਲਾਵਰਿੰਗ ਸਟੇਜ ਧੁੱਪ ਜਾਂਦੀ ਹੈ, ਪੋਲੀਨੇਸ਼ਨ ਸਹੀ ਨਹੀਂ ਹੁੰਦੀ। ਸੋ ਬੇਸਿਕ ਟੌਪਿਕ ਹੈਗਾ ਅੱਜ ਆਪਣਾ ਵੀ ਪਿਛਲੇ ਦਸ ਬਾਰਾਂ ਦਿਨ ਤੋਂ ਤਕਰੀਬਨ ਤਕਰੀਬਨ ਪੰਜਾਬ ਤੇ ਯੂਪੀ ਦੇ ਵਿੱਚੋਂ ਜ਼ਿਆਦਾ ਫੋਨ ਆਏ ਆ ਵੀ ਭਾਜੀ, ਸਾਡੇ ਝੋਨੇ ਨੂੰ ਲੰਬ ਪੈ ਗਈ ਆ, ਸਾਡੀ ਬਾਸਮਤੀ ਨੂੰ ਝੁਲਸ ਰੋਗ ਆ ਗਿਆ, ਇਹਦਾ ਕੀ ਕਰੀਏ? ਸੋ ਕਿਸਾਨ ਦੋਸਤੋ, ਇਹ ਕੋਈ ਬਿਮਾਰੀ ਲਾ ਇਲਾਜ ਨਹੀਂ ਹੈਗੀ, ਰੁਕ ਜਾਂਦੀ ਹੈ। ਸਮੇਂ ਨਾਲ ਇਹਨੂੰ ਆਪਾਂ ਫੜ ਲਈਏ ਤੇ ਇਹ ਬਿਮਾਰੀ ਰੁਕ ਜਾਂਦੀ ਹੈ। ਇਹਦੇ ਵਿੱਚ ਆਪਾਂ ਵੇਖੋ, ਕੰਟੈਕਟ ਹੀ ਪ੍ਰੋਡਕਟ ਹੁੰਦਾ ਹੈ ਐਂਟੀਬਾਇਓਟਿਕ, ਇਹ ਕੋਸਾਈਡ ਵਰਤ ਸਕਦੇ ਹਾਂ ਆਪਾਂ। ਟਾਟਾ ਦਾ ਬਲਾਈਟੌਕਸ ਨਾਂ ਤੇ ਵੀ ਆਉਂਦਾ ਕਾਪਰ ਆਕਸੀਕਲੋਰਾਈਡ, ਉਹ ਵਰਤ ਸਕਦੇ ਆ। ਬਲੂ ਜੈਟ ਦੇ ਨਾਂ ਤੇ ਸੁਮਿਲ ਕੈਮੀਕਲ ਦਾ ਡਬਲ ਜ਼ੂ ਡੀਜ਼ੀ ਫਾਰਮੂਲੇਸ਼ਨ ਦੇ ਵਿੱਚ ਕਾਪਰ ਆਉਂਦਾ ਹੈ, ਉਹਨੂੰ ਵਰਤ ਸਕਦੇ ਆ। ਇੱਕ ਅਡਾਮਾ ਇੰਡੀਆ ਦਾ ਮਾਸਟਰ ਕਾਪ ਦੇ ਨਾਂ ਤੇ ਪ੍ਰੋਡਕਟ ਆਇਆ ਹੈ, ਕਾਪਰ ਸਲਫੇਟ ਆਇਆ ਸ਼ਾਇਦ, ਉਹ ਐਸਸੀ ਫਾਰਮੂਲੇਸ਼ਨ ਚ ਹੈ। ਉਹਦੇ ਨਤੀਜੇ ਵੀ ਚੰਗੇ ਆ ਰਹੇ। ਪਿਛਲੇ ਸਾਲ ਵੀ ਉਹਦੇ ਨਤੀਜੇ ਚੰਗੇ ਸੀ, ਐਰਕਾ ਵੀ ਅਰਲੀ ਸਟੇਜ ਦੇ ਵਿੱਚ ਜਿੱਥੇ ਜਿੱਥੇ ਉਹ ਗਿਆ ਹੈ, ਉਹਦੇ ਨਤੀਜੇ ਚੰਗੇ ਆ ਰਹੇ। ਸੋ ਇਹ ਜਿਹੜੀ ਤੁਹਾਨੂੰ ਮੈਂ ਦਵਾਈ ਦੱਸੀ ਹੈ, ਕੋਸਾਈਡ, ਬਲਾਈਟੌਕਸ, ਬਲੂ ਕਾਪਰ, ਬਲੂ ਜੈਟ ਜਾਂ ਮਾਸਟਰ ਕਾਪ, ਲਗਭਗ ਇਹਨਾਂ ਸਾਰਿਆਂ ਦੀ ਡੋਜ਼ ਚਾਰ ਸੌ ਗ੍ਰਾਮ ਤੇ ਚਾਰ ਸੌ ml ਹੈ।
ਇੱਕ ਕਿੱਲੇ ਦੀ। ਇਹਨੂੰ ਆਪਾਂ ਘੱਟ ਤੋਂ ਘੱਟ ਪਾਣੀ ਲਾਉਣਾ ਡੇਢ ਸੌ ਤੋਂ ਦੋ ਸੌ ਲੀਟਰ ਦੇ ਵਿੱਚ ਆਪਾਂ ਕਿਸਾਨ ਦੋਸਤੋ ਪਾਣੀ ਲਾਉਣਾ ਹੈ। ਪਰ ਸਪਰੇਅ ਤੋਂ ਪਹਿਲਾਂ ਇਹਨਾਂ ਦੇ ਨਾਲ ਸਟੈਪਰੋਸਾਈਕਲਿਨ ਬਾਰਾਂ ਤੋਂ ਅਠਾਰਾਂ ਗ੍ਰਾਮ, ਦੋ ਤੋਂ ਤਿੰਨ ਪੁੜੀਆਂ ਆਪਾਂ ਸਟੈਪਰੋਸਾਈਕਲਿਨ ਦੀਆਂ ਵੀ ਇਸ ਰੋਗ ਨੂੰ ਰੋਕਣ ਲਈ ਪਾ ਸਕਦੇ ਹਾਂ। ਜਿਨ੍ਹਾਂ ਖੇਤਾਂ ਦੇ ਵਿੱਚ ਤੁਸੀਂ ਸੀਥ ਬਲਾਈਟ ਦੀ ਸਪਰੇਅ ਕਰ ਲਈ ਹੈ, ਵੈਲ ਐਂਡ ਗੁੱਡ। ਜਿੱਥੇ ਨਹੀਂ ਕੀਤੀ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖੇਤ ਦੇ ਵਿੱਚ ਸੀਥ ਬਲਾਈਟ ਹੈਗੀ ਹੈ, ਤੇ ਤੁਸੀਂ ਅਜੋਕਸੀ ਟੈਬੂ ਇੱਕ ਪਾਈਆ ਤੋਂ ਤਿੰਨ ਸੌ ਐਮ ਐਲ ਅਲੱਗ ਘੋਲ ਕਰਕੇ ਇਹਦੇ ਨਾਲ ਪਾ ਸਕਦੇ ਜੇ। ਟੀਕੇ, ਕਾਪਰ ਤੇ ਅਜੋਕਸੀ ਟੈਬੂ ਅਲੱਗ ਘੋਲ ਕਰਕੇ ਪਾ ਸਕਦੇ ਜੇ, ਯਾਨੀ ਕਿ ਤਿੰਨੇ ਦਵਾਈਆਂ ਅਲੱਗ-ਅਲੱਗ ਘੋਲ ਕਰਕੇ ਤੁਸੀਂ ਆਪਣੇ ਖੇਤ ਦੇ ਵਿੱਚ ਛਿੜਕਾਅ ਕਰ ਸਕਦੇ ਜੇ। ਛਿੜਕਾਅ ਕਰਨ ਵੇਲੇ ਤੁਹਾਡੇ ਖੇਤ ਦੇ ਵਿੱਚ ਪਾਣੀ ਨਾ ਹੋਵੇ, ਬਹੁਤ ਜ਼ਿਆਦਾ ਵਧੀਆ ਫਾਇਦਾ ਮਿਲਦਾ ਹੈ। ਪਰ ਕਿਸਾਨ ਦੋਸਤੋ, ਕਾਪਰ ਪਾਣੀ ਜ਼ਿਆਦਾ ਮੰਗਦਾ ਹੈ। ਤੁਸੀਂ ਚਾਰ ਸੌ ਗ੍ਰਾਮ ਦੀ ਡੋਜ਼ ਤੇ ਜਾਂ ਚਾਰ ਸੌ ਐਮ ਐਲ ਦੀ ਡੋਜ਼ ਤੇ ਸੌ ਸਵਾ ਸੌ ਲੀਟਰ ਪਾਣੀ ਲਾਤਾ ਤੇ ਤੁਹਾਡੀਆਂ ਨੋਕਾਂ ਜਿਹੜੀਆਂ ਚੰਗੀਆਂ ਵੀ ਆ, ਉਹ ਵੀ ਬਰਨ ਹੋ ਜਾਣੀਆਂ। ਪਾਣੀ ਤੁਸੀਂ ਸਪਰੇਅ ਦੇ ਵਿੱਚ ਕੋਸ਼ਿਸ਼ ਕਰਨੀ ਆ ਵੀ ਪੌਣੇ ਦੋ ਸੌ ਦੋ ਸੌ ਲੀਟਰ ਜ਼ਰੂਰ ਲੱਗੇ, ਕਿਉਂਕਿ ਇਹ ਕੰਟੈਕਟ ਫੰਗੀਸਾਈਡ ਆ। ਜਿਹੜੇ ਜਿਹੜੇ ਪਲਾਂਟ ਇਨਫੈਕਟਡ ਆ, ਜਿਹੜੇ ਜਿਹੜੇ ਲੀਫ ਇਨਫੈਕਟਡ ਆ, ਉਹਨਾਂ ਲੀਫਾਂ ਤੱਕ, ਪਲਾਂਟ ਦੇ ਉਸ ਹਿੱਸੇ ਤੱਕ ਇਹ ਪਾਣੀ ਡਾਇਰੈਕਟ ਜਾ ਕੇ ਡਿੱਗੇਗਾ ਤੇ ਫੰਗਸ ਨੂੰ, ਫੰਗਲ ਨੂੰ ਕੰਟਰੋਲ ਕਰੇਗਾ। ਸੋ ਕਿਸਾਨ ਦੋਸਤੋ, ਸਾਵਧਾਨੀ ਵੀ ਹੈਗੀ ਇਹਦੇ ਵਿੱਚ ਤੇ ਸਮਝਦਾਰੀ ਵੀ। ਸਮਝਦਾਰੀ ਕੀ ਹੈ ਵੀ ਜੇ ਤੁਹਾਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਸੀਥ ਬਲਾਈਟ ਵੀ ਹੈਗੀ ਆ ਤੇ ਬੈਕਟੀਰੀਆ ਲੀਫ ਬਲਾਈਟ ਵੀ ਹੈਗੀ ਆ, ਤੁਸੀਂ ਨਾਲ ਇੱਕ ਪਾਈਆ ਯੋਕਸੀ ਟੈਬੂ, ਤਿੰਨ ਸੌ ਐਮ ਐਲ ਯੋਕਸੀ ਟੈਬੂ ਪਾ ਕੇ ਆਪਣੇ ਖੇਤ ਦੇ ਵਿੱਚੋਂ ਸੀਥ ਬਲਾਈਟ ਦਾ ਤੇ ਬੈਕਟੀਰੀਆ ਲੀਫ ਬਲਾਈਟ ਦਾ ਖਾਤਮਾ ਕਰ ਸਕਦੇ ਜੇ। ਡੋਜ਼ ਮਾਸਟਰ ਕੌਪ ਦੀ ਚਾਰ ਸੌ ਐਮ ਐਲ, ਪਾਣੀ ਪੌਣੇ ਦੋ ਸੌ ਤੋਂ ਦੋ ਸੌ ਲੀਟਰ, ਬਾਰਾਂ ਤੋਂ ਅਠਾਰਾਂ ਗ੍ਰਾਮ ਸਟੈਪਰੋਸਾਈਕਲਿਨ, ਢਾਈ ਸੌ ਤੋਂ ਤਿੰਨ ਸੌ ਐਮ ਐਲ ਯੋਕਸੀ ਟੈਬੂ, ਤਿੰਨੇ ਦਵਾਈਆਂ ਨੂੰ ਅਲੱਗ-ਅਲੱਗ ਘੋਲ ਕੇ ਆਪਾਂ ਇਹਨਾਂ ਦਾ ਛਿੜਕਾਅ ਪੌਣੇ ਦੋ ਸੌ ਦੋ ਸੌ ਲੀਟਰ ਪਾਣੀ ਲਾ ਕੇ ਆਪਣੇ ਖੇਤ ਦੇ ਵਿੱਚ ਕਰ ਸਕਦੇ ਹਾਂ। ਇੱਕ ਉਚੇਚਾ ਹੋਰ ਧਿਆਨ ਰੱਖਿਓ ਵੀ ਜ਼ਿਆਦੀ ਤਰੇਲ ਦੇ ਵਿੱਚ ਆਪਾਂ ਇਹ ਸਪਰੇਅ ਨਹੀਂ ਕਰਨੀ। ਉਦੋਂ ਆਪਣੇ ਖੇਤ ਦੇ ਵਿੱਚ ਸਪਰੇਅ ਕਰਨ ਜਾਣਾ ਵਾ ਜਦੋਂ ਤਰੇਲ ਘਟ ਜਾਂਦੀ ਆ ਜਾਂ ਮਰ ਜਾਂਦੀ ਆ ਜਾਂ ਸੁੱਕ ਜਾਂਦੀ ਆ। ਕੋਸ਼ਿਸ਼ ਕਰੋ, ਟੈਂਪਰੇਚਰ ਤੋਂ ਦਿਨ ਦਾ ਤੀਹ ਬੱਤੀ ਡਿਗਰੀ ਰਹਿ ਗਿਆ ਵੀ ਗਿਆਰਾਂ ਵਜੇ ਵੀ ਸ਼ੁਰੂ ਕਰੋਗੇ ਫਿਰ ਵੀ ਕੋਈ ਗੱਲ ਨਹੀਂ, ਸ਼ਾਮ ਤੱਕ ਕਰੀ ਜਾਓ। ਤਰੇਲੇ ਇਸ ਸਪਰੇਅ ਦੀ ਵਰਤੋਂ ਨਾ ਕਰਿਓ। ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਦਾ YouTube ਤੇ ਚੈਨਲ ਸ਼ੁਰੂ ਕੀਤਾ, ਤੁਸੀਂ ਉਸ ਨੂੰ ਸਬਸਕ੍ਰਾਈਬ ਕਰੋ। Facebook ਤੇ Instagram ਤੇ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਸਕਦੇ ਜੇ। ਅੱਗੇ ਆਪਣੇ ਭੈਣ ਭਰਾਵਾਂ ਦੇ ਵਿੱਚ ਮੇਰੇ ਚੈਨਲ ਨੂੰ ਸ਼ੇਅਰ ਕਰੋ। ਕੋਈ ਵੀ ਖੇਤੀਬਾੜੀ ਸੰਬੰਧੀ ਤੁਹਾਨੂੰ ਇਨਕੁਆਇਰੀ ਆ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿੰਨਵੇਂ ਇੱਕ ਸੌ ਅਠਾਸੀ ਤੇ ਸੰਪਰਕ ਕਰਕੇ ਮੈਨੂੰ ਆਪਣੀ ਪ੍ਰੋਬਲਮ ਦੱਸੋ। ਜਿੰਨੀ ਕੁ ਮੈਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੀ ਖੇਤੀ ਦੀ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੋਜ਼ਿਟਿਵ ਰਿਹਾ ਕਰੋ, ਚੰਗੇ ਲੋਕਾਂ ਨਾਲ ਮੇਲ ਜੋਲ ਰੱਖੋ, ਵਾਤਾਵਰਨ ਨੂੰ ਸੰਭਾਲੀਏ, ਜ਼ਹਿਰਾਂ ਘੱਟ ਵੀ ਪਾਈਏ, ਪਾਣੀ ਵੀ ਬਚਾਈਏ। ਇਹੋ ਜਿਹੀ ਕੋਈ ਆਪਾਂ ਤਕਨੀਕ ਆਪਣੇ ਦਿਮਾਗ ਤੋਂ ਵਰਤ ਕੇ ਜਾਂ ਖੇਤੀ ਮਾਹਰਾਂ ਦੇ ਨਾਲ ਸਲਾਹ ਕਰਾ ਕੇ ਉਸ ਤਰ੍ਹਾਂ ਦੀ ਖੇਤੀ ਕਰੀਏ ਕਿ ਸਾਡੀਆਂ ਫਸਲਾਂ ਇੰਟਰਨੈਸ਼ਨਲ ਪੱਧਰ ਤੇ ਵੀ ਵਿਕਣ। ਸੋ ਕਿਸਾਨ ਦੋਸਤੋ, ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।